ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਮੈਂ ਵੈਸੇ ਝਾੜੂ ਵਗੈਰਾ ਤਾਂ ਲਾ ਲਿਆ ਸੀਗਾ, ਹਨਾ, ਤੇ ਪੋਚੇ ਨਹੀਂ ਮੈਂ ਲਾਣੇ, ਅੱਜ ਮੇਰੀ ਸਿਹਤ ਠੀਕ ਨਹੀਂ ਹੈਗੀ। ਵੈਸੇ ਮੈਂ ਤਿਆਰ ਤੁਰ ਹੋ ਗਈ ਸੀਗੀ, ਮੈਂ ਕਿਹਾ ਬਿਮਾਰ ਜਿਹੀ ਵੀ ਨਾ ਲੱਗਾਂ ਵਲੌਗ ਦੇ ਵਿੱਚ। ਤੇ ਭਾਂਡੇ ਥੋੜੇ ਜਿਹੇ ਧੋ ਲਏ ਸੀਗੇ ਮੈਂ, ਦੋ ਪਏ ਨੇ, ਤੇ ਇਹ ਮੈਂ ਉੱਪਰ ਚਿਣ ਦੂੰਗੀ। ਤੇ ਬਾਕੀ ਮੈਂ ਚਾਹ ਬਣਾਉਣੀ ਹੈ ਤੇ ਇੱਥੇ ਕਲੀਨਿੰਗ ਕਰਨੀ ਹੈ, ਕਿਉਂਕਿ ਸਵੇਰੇ ਹਨਾ ਜੈਸਮੀਨ ਸਕੂਲ ਗਈ ਸੀਗੀ, ਉਹਦੇ ਕਰਕੇ ਵੀ ਖਾਣਾ ਖੁਣਾ ਬਣਾਉਂਦੇ ਹਨਾ, ਉਹ ਹੋ ਜਾਂਦਾ ਹੈ, ਆਟਾ ਉਟਾ ਗੈਸ ਤੇ ਪਿਆ ਹੁੰਦਾ। ਤੇ ਕੁਛ ਮੈਂ ਰਾਤ ਵੀ ਨਹੀਂ ਸੀ ਕੀਤੀ, ਕਿਉਂਕਿ ਜਦੋਂ ਸਿਹਤ ਨਹੀਂ ਨਾ ਬੰਦੇ ਦੀ ਠੀਕ ਹੁੰਦੀ ਹੈ ਨਾ, ਫਿਰ ਕੋਈ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ ਹੈਗਾ। ਇਸ ਕਰਕੇ ਮੈਂ ਕਿਹਾ ਜਿੰਨਾ ਕੁ ਮੇਰੇ ਤੋਂ ਹੋ ਹੀ ਜਾਂਦਾ ਨਾ, ਮੈਂ ਉਨਾ ਕਰ ਲਾਂ। ਕੌਲੀਆਂ ਪਤਾ ਨਹੀਂ ਕਿੱਥੇ ਕਿੱਥੇ, ਗੱਗੀ ਹੁਣਾਂ ਨੇ ਨਾ ਕਿੱਥੇ ਕਿੱਥੇ ਸਿੱਟ ਦਿੱਤੀਆਂ ਕੌਲੀਆਂ, ਕੌਲੀਆਂ ਨਹੀਂ ਮਿਲਦੀਆਂ ਪਈਆਂ। ਦੁੱਧ ਹੀ ਆ ਗਿਆ ਸੀਗਾ, ਦੁੱਧ ਦੁੱਧ ਲੈ ਲਿਆ ਸੀਗਾ ਮੈਂ, ਹਨਾ। ਚਾਹ ਵੀ ਮੈਂ ਟੋਪੀਆਂ ਵਗੈਰਾ ਧੋ ਕੇ ਹੀ ਬਣਾਉਂਗੀ। ਸਵੇਰੇ ਥੋੜੀ ਦੇਰ ਪਹਿਲਾਂ ਹੀ ਬਣਾਈ ਸੀ ਚਾਹ ਇਹਦਾ ਇੱਕ ਵਾਰ, ਮਤਲਬ ਕਿ ਹੁਣ ਤਾਂ 10 ਵੱਜ ਗਏ ਨੇ, ਮੈਂ ਹੁਣ ਹੀ ਸਾਰਾ ਕੰਮ ਮੁਕਾ ਕੇ ਹਟੀ ਆ। ਸਿਹਤ ਦੀ ਏਦਾਂ ਦਿੱਕਤ ਹੈ ਕਿ ਮੈਨੂੰ ਨਾ ਖਾਂਸੀ ਹੋਈ ਪਈ ਹੈ, ਖਾਂਸੀ ਦੇ ਨਾਲ ਮੈਨੂੰ ਮੇਰਾ ਸਿਰ ਦੁਖੀ ਜਾਂਦਾ ਹੈ ਨਾ, ਤੇ ਉਹ ਕੀ ਕਹਿੰਦੇ ਹੁੰਦੇ ਉਹਨੂੰ, ਸਿਰ ਦੁਖੀ ਜਾਂਦਾ ਤੇ ਮੈਨੂੰ ਨਾ ਏਦਾਂ ਲੱਗੀ ਜਾਂਦਾ ਕਿ ਮੈਨੂੰ ਬੁਖਾਰ ਹੈ। ਵੈਸੇ ਅੱਜ ਮੈਂ ਨਹਾਣਾ ਵੀ ਨਹੀਂ ਸੀਗਾ, ਫਿਰ ਮੈਂ ਨਹਾ ਲਈ, ਮੈਂ ਕਿਹਾ ਹਨਾ ਹਜੇ ਤਾਂ ਇੰਨੀ ਠੰਡ ਵੀ ਨਹੀਂ ਹੈਗੀ, ਤੇ ਹੁਣ ਹੀ ਮੈਂ ਜਾ ਕੇ ਪਾਣ ਲੱਗ ਜਾਣਾ ਨਹਾਉਣ ਦੇ। ਫਿਰ ਮੈਂ ਨਹਾ ਲਈ ਕਿ ਮਾੜਾ ਮੋਟਾ ਜਿੰਨਾ ਕੁ ਨਾ ਮੇਰੇ ਤੋਂ ਕੰਮ ਹੁੰਦਾ ਮੈਂ ਉਨਾ ਕੁ ਤਾਂ ਕਰਾਂ, ਗੰਦਾ ਗੰਦਾ ਵੀ ਨਹੀਂ ਚੰਗਾ ਲੱਗਦਾ। ਰਸੋਈ 'ਚ ਪੋਚਾ ਲਾਉਂਗੀ ਮੈਂ, ਬਾਕੀ ਮੈਂ ਕਿਤੇ ਪੋਚਾ ਨਹੀਂ ਲਗਾਉਣਾ, ਕਿਉਂਕਿ ਰਸੋਈ 'ਚ ਤਾਂ ਹੈ ਕਿ ਨਿਆਣੇ ਆਉਂਦੇ ਨੇ ਬਾਰ-ਬਾਰ ਹਨਾ, ਫਿਰ ਉਹ ਗੰਦੇ ਪੈਰ ਹੁੰਦੇ ਨੇ, ਕੋਈ ਪਾਣੀ ਡੋਲ ਦਿੰਦੇ ਨੇ ਨਿਆਣੇ, ਕਦੇ ਕੁਛ ਕਰ ਦਿੰਦੇ ਨੇ, ਉਹਦੇ ਕਰਕੇ ਵੀ ਹੋਇਆ ਹੁੰਦਾ। ਇਹ ਤਾਂ ਹੁਣ ਜੇ ਬੰਦਾ ਮਾੜਾ ਜਿਹਾ ਬੰਦੇ ਦਾ ਸਿਰ ਵੀ ਦੁਖਣ ਲੱਗ ਜਾਵੇ ਨਾ, ਤੇ ਸਾਰਾ ਘਰ ਸਿਰ ਤੇ ਚੱਕ ਲੈਂਦਾ ਵੀ ਹਾਏ ਮੈਂ ਬਿਮਾਰ, ਹਾਏ ਮੈਂ ਬਿਮਾਰ ਹਾਂ, ਕੰਮ ਤੋਂ ਵੀ ਛੁੱਟੀ ਹੈ। ਤੀਵੀਂ ਦੇਖ ਲਓ, ਜਿੰਨੀ ਮਰਜ਼ੀ ਬਿਮਾਰ ਹੋਵੇ, ਜਿੰਨੀ ਮਰਜ਼ੀ ਹੈ ਨਾ, ਤੀਵੀਂ ਨੂੰ ਫੇਰ ਵੀ ਹਨਾ ਆਪਣੇ ਘਰ ਦੀ ਕਿੰਨੀ ਟੈਨਸ਼ਨ ਰਹਿੰਦੀ ਹੈ ਵੀ ਮੇਰਾ ਕੰਮ ਹੈ ਹਨਾ, ਸਾਰਿਆਂ ਲਈ ਰੋਟੀ ਸਬਜ਼ੀ ਬਣਾਉਣਾ, ਚਾਹ ਪਾਣੀ, ਭਾਂਡੇ ਕੱਪੜੇ, ਸਾਰਾ ਕੁਝ ਕਰਨਾ ਪੈਂਦਾ ਹਨਾ। ਕਈ ਕੁਛ ਦੇਖਦੀ ਤੀਵੀਂ, ਚਾਹੇ ਜਿੰਨੀ ਮਰਜ਼ੀ ਬਿਮਾਰ ਹੋਵੇ।
ਤੇ ਮੇਰੇ ਭਾਗ ਤਾਂ ਹਜੇ ਦਵਾਈ ਵੀ ਨਹੀਂ ਚੁੜੀ। ਇਹ ਨਾ ਕੱਲ ਪਰਸੋਂ ਵਿਆਹ ਗਏ ਸੀ, ਮੈਂ ਪਰਸੋਂ ਦੀ ਬਿਮਾਰ ਆ। ਤੇ ਪਰਸੋਂ ਇਹ ਵਿਆਹ ਗਏ ਸੀ, ਹਨੇਰੇ ਹੋਏ ਆਏ ਸੀਗੇ। ਤੇ ਕੱਲ ਇਹਨਾਂ ਕੋਲ ਟਾਈਮ ਨਹੀਂ ਸੀਗਾ, ਕੱਲ ਵੀ ਮੇਰੀ ਦਵਾਈ ਆਈ, ਅੱਜ ਫੇਰ ਇਹ ਵਿਆਹ ਚਲੇ ਗਏ ਹਨਾ। ਤੇ ਅੱਜ ਫੇਰ ਇਹ ਰਾਤ ਨੂੰ ਆਣਗੇ ਤੇ ਮੈਨੂੰ ਦਵਾਈ ਫਿਰ ਵੀ, ਮੈਂ ਕੱਲ ਕਿਹਾ ਵੀ ਮੈਨੂੰ ਦਵਾਈ ਲਿਆ ਦਿਓ, ਇਹਨਾਂ ਕੋਲ ਟਾਈਮ ਨਹੀਂ ਸੀਗਾ। ਤੇ ਮੈਨੂੰ ਲੱਗਦਾ ਮੈਂ ਹੁਣ ਜ਼ਿਆਦਾ ਅਲਝ ਜਾਣਾ। ਤੇ ਰਾਤ ਮੈਨੂੰ ਨੀਂਦ ਵੀ ਨਹੀਂ ਸੀ ਆਉਂਦੀ ਪਈ, ਰਾਤ ਮੈਂ ਜਮਾ ਨਹੀਂ ਸੁੱਤੀ। ਤੇ ਮੈਨੂੰ ਨਾ 2:30-3 ਵੱਜ ਗਏ ਸੀਗੇ, ਮੈਂ ਫੋਨ ਵੀ ਸਾਈਡ ਤੇ ਰੱਖਤਾ। ਮੈਨੂੰ ਇਹ ਲੱਗਦਾ ਸੀਗਾ ਨਾ ਫੋਨ ਕਰਕੇ ਵੀ ਫੋਨ ਵੀ ਕਿਆ ਚਲਾਣਾ ਨਾ। ਮੈਂ 12 ਕੁ ਵਜੇ ਫੋਨ ਰੱਖਤਾ ਸੀ, ਸੂਟ ਸੀਤਾ ਸੀਗਾ ਮੈਂ, 12 ਕੁ ਵਜੇ ਮੈਂ ਫ੍ਰੀ ਹੋਈ ਸੀਗੀ ਤੇ ਮੈਂ ਫੋਨ ਸਾਈਡ ਤੇ ਰੱਖ ਦਿੱਤਾ। ਤੇ ਉਸ ਤੋਂ ਬਾਅਦ ਮੈਨੂੰ ਨੀਂਦ ਹੀ ਨਾ ਆਵੇ, 2:30 ਵੱਜ ਗਏ ਹਨਾ। ਤੇ ਫਿਰ ਮੈਂ ਜਦੋਂ ਮੈਨੂੰ ਨੀਂਦ ਆਈ ਹੈ ਨਾ, ਮੈਨੂੰ ਜਾਗ ਆਈ ਜਾਵੇ, ਬੇਚੈਨੀ ਜਿਹੀ ਲੱਗੀ ਸੀ, ਬੁਖਾਰ ਸੀਗਾ, ਪਤਾ ਬੀਪੀ ਵਧਿਆ ਸੀ। ਮੈਨੂੰ ਤਾਂ ਐਂ ਲੱਗਦਾ ਸੀਗਾ ਕਿ ਮੈਨੂੰ ਕੁਛ ਹੋ ਹੀ ਜਾਣਾ। ਤੇ ਬਸ ਫਿਰ ਮੈਂ ਕੱਲ ਵੀ ਨਹੀਂ ਮੇਰੇ ਤੋਂ ਵਲੌਗ ਬਣਿਆ। ਤੇ ਮੈਂ ਕਿਹਾ ਚੱਲ ਅੱਜ ਹੁਣ ਮੈਂ ਵਲੌਗ ਬਣਾ ਕੇ ਹਨਾ, ਜਿੰਨਾ ਕੁ ਮੇਰੇ ਤੋਂ ਬਣਦਾ ਓਨਾ ਕੁ ਬਣਾ ਕੇ ਤਾਂ ਮੈਂ ਵਲੌਗ ਪਾਵਾਂ। ਤੇ ਹੁਣ ਮੈਂ ਪੋਚਾ ਲਾ ਲਵਾਂ ਕਿਚਨ 'ਚ ਤੇ ਮੈਂ ਤੁਹਾਨੂੰ ਬਾਅਦ ਵਿੱਚ ਮਿਲਦੀ ਹਾਂ, ਠੀਕ ਹੈ? ਕੈਮਰਾ ਤਾਂ ਪਿੱਛੇ ਹੈ। ਕਿਆ ਗੱਗੀ ਨਾ ਉਹ ਕਰ ਗਿਆ ਸੀਗਾ, ਕੈਮਰਾ ਪਿੱਛੇ ਹੀ ਸੀਗਾ ਥੋੜਾ ਜਿਹਾ, ਮੈਂ ਪੋਚਾ ਲਾਇਆ ਸੀਗਾ ਨਾ, ਤਾਂ ਕਰਕੇ। ਮੈਂ ਹੁਣ ਨਾ ਲੱਡੂ ਗੋਪਾਲ ਨੂੰ ਨਲਾਉਣਾ ਹੈ ਤੇ ਉਹਨਾਂ ਵਾਸਤੇ ਮੈਂ ਥੋੜਾ ਜਿਹਾ ਪਾਣੀ ਹੈ ਨਾ ਕੋਸਾ ਕਰ ਲਾਂ, ਕਿਉਂਕਿ ਪਾਣੀ ਬਹੁਤ ਠੰਡਾ ਹੈ। ਕਿਉਂਕਿ ਠੰਡ ਹੁਣ ਤਾਂ ਆਪਾਂ ਵੀ ਹੈ ਨਾ ਗਰਮ ਪਾਣੀ ਨਾਲ ਨਹਾਉਂਦੇ ਆ, ਤੇ ਉਹ ਤਾਂ ਬੱਚੇ ਚਲੋ। ਤੇ ਮੈਂ ਥੋੜਾ ਜਿਹਾ ਪਾਣੀ ਹੈ ਨਾ, ਨਾਲੇ ਮੈਂ ਚਾਹ ਧਰ ਦੂੰਗੀ ਤੇ ਨਾਲੇ ਬਸ ਮੈਂ ਉਹਨਾਂ ਨੂੰ ਨਲਾ ਦੂੰਗੀ ਤੇ ਉਹਨਾਂ ਦੇ ਕੱਪੜੇ ਕੁੱਪੜੇ ਹੈ ਨਾ ਮੋਟੇ ਪਾ ਦੂੰਗੀ। ਠੰਡ ਹੋ ਗਈ ਹੈ ਹੁਣ। ਤੇ ਮੈਂ ਕਿਹਾ ਚੱਲ ਪਾਣੀ ਉਹ ਕਰ ਲਾਂ, ਠਰਕ ਜਿਹੀ ਭਰ ਲਾਂ, ਮਾੜਾ ਜਿਹਾ ਕੋਸਾ ਜਿਹਾ ਪਾਣੀ ਹੋ ਜਾਊਗਾ। ਬਸ ਹੁਣ ਮੈਂ ਨਾ ਚਾਹ ਵਾਸਤੇ ਰੱਖ ਲੂੰਗੀ ਇੱਕ ਗਲਾਸ ਪਾਣੀ ਦਾ। ਮੈਂ ਤੇ ਗੱਗੂ ਹੀ ਆ। ਗੱਗੂ ਦਾ ਏਦਾਂ ਨਾ ਕਿ ਉਹ ਢਿੱਲਾ ਜਿਹਾ ਵੀ ਸੀਗਾ ਥੋੜਾ ਜਿਹਾ ਕੁਛ। ਅੱਜ ਸਕੂਲ ਚ ਉਹਨਾਂ ਨੇ ਕਹਿੰਦੇ ਪੜ੍ਹਾਈ ਪੜੂਈ ਤਾਂ ਕਰਾਣੀ ਨਹੀਂ ਹੈਗੀ, ਫਿਰ ਗਿਆ ਹੀ ਨਹੀਂ ਸਕੂਲ ਨੂੰ, ਕਹਿੰਦਾ ਮੈਂ ਜਾਣਾ ਹੀ ਨਹੀਂ ਹੈਗਾ। ਜੈਸਮੀਨ ਨੇ ਵੀ ਕਹਿ ਦਿੱਤਾ ਸੀਗਾ, ਕਹਿੰਦੀ ਮੰਮਾ ਰਹਿਣ ਦਿਓ ਕਰਨ ਨੂੰ ਕਿ ਅੱਜ ਸਕੂਲ 'ਚ ਕੁਛ ਨਹੀਂ ਕਰਵਾਉਣਾ ਹੈਗਾ, ਕੁਛ ਹੋਣਾ ਹੈ ਉਹਨਾਂ ਦੇ ਸਕੂਲ 'ਚ ਪ੍ਰੋਗਰਾਮ ਜਿਹਾ ਹੋਣਾ। ਤੇ ਜਦ ਮੇਰੀ ਚਾਹ ਨਾ ਰਿੱਝ ਪਊਗੀ, ਜਦ ਮੈਂ ਲੱਡੂ ਗੋਪਾਲ ਨੂੰ ਨਲਾ ਦੇਣਾ, ਠੀਕ ਹੈ? ਤੇ ਮਿਲਦੀ ਹਾਂ ਮੈਂ ਤੁਹਾਨੂੰ ਬਾਅਦ ਵਿੱਚ।
ਮੈਂ ਲੱਡੂ ਗੋਪਾਲ ਨੂੰ ਨਲਾਇਆ ਹੀ ਸੀਗੀ, ਬਸ ਮੇਰੀ ਚਾਹ 'ਚ ਮੈਂ ਦੁੱਧ ਪਾਣਾ ਹੈ ਤੇ ਮੈਂ ਦੁੱਧ ਵੀ ਗਰਮ ਕਰਨਾ ਰੱਖ ਦੂੰਗੀ। ਬਸ ਫਿਰ ਮੈਂ ਉਹਨਾਂ ਨੂੰ ਭੋਗ ਲਾ ਦੂੰਗੀ, ਉਸ ਤੋਂ ਬਾਅਦ ਫਿਰ ਮੈਂ ਔਰ ਕਰਨ ਵੀ ਪੀ ਲਾਂਗੇ ਚਾਹ। ਅਦਰਕ ਵਾਲੀ ਚਾਹ ਬਣਾਉਣ ਲੱਗੀ ਆ ਤੇ ਅਦਰਕ ਪਾ ਲਿਆ ਮੈਂ, ਹੁਣੀ ਪਾਇਆ ਸੀਗਾ। ਤੇ ਆਹ ਭਾਂਡੇ ਜਿਹੜੇ ਮੈਂ ਰੋਕ ਕੇ ਧੋ ਲੂੰਗੀ ਨਾ, ਥੋੜੇ ਜਿਹੇ ਹੀ ਨੇ ਬਸ, ਡੱਬਾ ਤੇ ਇੱਕ ਉਹ ਨੇ। ਤੇ ਮੈਂ ਤੁਹਾਨੂੰ ਬਾਅਦ ਵਿੱਚ ਮਿਲਦੀ ਹਾਂ, ਠੀਕ ਹੈ। ਹਾਏ ਨੀ, ਇੱਕ ਪੰਗਾ ਪੈ ਗਿਆ। ਜਿਹੜੀ ਅਸੀਂ ਕਾਟੋ ਰੱਖੀ ਹੋਈ ਹੈ ਨਾ, ਜਿੱਦਾਂ ਉਹਦੀ ਟੋਕਰੀ ਪਈ ਹੁੰਦੀ ਹੈ ਤੇ ਟੋਕਰੀ ਦੇ ਉੱਪਰ ਇਹ ਵਾਲੀਆਂ ਗੱਦੀਆਂ, ਜਿਹੜੀਆਂ ਸੋਫੇ ਦੀਆਂ ਗੱਦੀਆਂ ਨੇ, ਇਹ ਉੱਪਰ ਰੱਖ ਦਿੰਦੇ ਨੇ ਤੇ ਉਹਨੇ ਆਹ ਸਾਰੀਆਂ ਹੀ ਟੁੱਕ ਦਿੱਤੀਆਂ ਨੇ। ਤੇ ਇਹਨਾਂ ਦੀ ਤਾਂ ਜਿੱਪਾਂ ਵੀ ਖਰਾਬ ਹੋ ਗਈਆਂ। ਤੇ ਆਹ ਦੇਖੋ, ਆਹ ਤਾਂ ਕੁਛ ਜ਼ਿਆਦਾ ਹੀ, ਇਹ ਵੀ ਹੈ ਨਾ, ਥੱਲੋਂ ਗੱਦੀ ਵੀ ਉਹਨੇ ਟੁੱਕ ਦਿੱਤੀ। ਮੈਨੂੰ ਤਾਂ ਨਾ ਗਾਲਾਂ ਨੂੰ ਜਗ੍ਹਾ ਹੋ ਗਈ ਤੇ ਹੁਣ ਇਹਨਾਂ ਨੇ ਮੈਨੂੰ ਗੁੱਸੇ ਹੋਣਾ ਤੇ ਇਹਨਾਂ ਨੇ ਕਹਿਣਾ ਤੂੰ ਹੀ ਰੱਖੀ ਹੈ। ਤੇ ਮੈਨੂੰ ਟੈਨਸ਼ਨ ਪਈ ਹੈ ਤੇ ਹੁਣ ਮੈਂ ਕੀ ਕਰਾਂ? ਦੇਖ ਸਾਰੀਆਂ ਹੀ ਜਿੱਦਾਂ ਬੱਚੇ ਚੱਕ ਚੱਕ ਕੇ ਰੱਖਦੇ ਰਹਿੰਦੇ ਆ ਨਾ। ਤੇ ਮੈਂ ਤਾਂ ਭੈਣਾ ਹੁਣ ਦੇਖੀ, ਮੈਂ ਤਾਂ ਗੱਗੀ ਨੂੰ ਕਿਹਾ ਵੀ, ਮੈਂ ਕਿਹਾ ਤੂੰ ਛੱਡ ਪਰਾਂ, ਅਸੀਂ ਨਹੀਂ ਰੱਖਣੀ ਹੈਗੀ। ਤੇ ਕੀ ਕਰਨੀ। ਉੱਦਾਂ ਮੈਂ ਘਰ ਦੀ ਸਾਰੇ ਦੀ ਸਾਫ਼ ਸਫਾਈ ਕਰਤੀ ਹੈ, ਹਨਾ। ਉਧਰ ਮੇਰੇ ਲੱਡੂ ਗੋਪਾਲ ਵੀ, ਇੱਧਰ ਵੀ ਕਰ ਦਿੱਤੀ ਹੈ। ਬਸ ਹੁਣ ਮੈਂ ਬਾਹਰ
ਇਹ ਕਿੱਟੂ ਰਾਣੀ।
ਦੇਖ, ਜਾਗਦੀ ਹੈ ਉਹਦੇ।
ਆ ਜਾਗੀ, ਹੁਣ ਜਾਗੀ।
ਛੱਡ ਦੇ ਬੂਟੇ ਪਰ।
ਫਿਰ ਭਾਈ।
ਤੂੰ ਉਹ ਤਾਂ ਡਰਦਾ ਹੈ।
ਗੇਟ ਬੰਦ ਕਰੋ।
ਗੇਟ ਬੰਦ ਕਰਿਏ। ਆ ਦੇਖੀ ਕਿੰਨਾ ਖਲਾਰਾ ਪਾਇਆ ਵਾ ਇੱਥੇ ਅਮਰੂਦ।
ਗੱਗੀ ਦੀਦੀ ਨੇ ਹੀ ਘਰ ਬਣਾਇਆ ਵਾ ਇਹ।
ਅਰੇ ਮਾਂ।
ਚੱਲ ਉਹ
ਕਿੱਥੇ ਗਈ ਉਹ?
ਵਿੱਚ ਨਿਕਲ ਜਾ।
ਕੱਢੂਗਾ ਫੜ ਕੇ ਤਾਂ ਹੀ ਹੈ।
ਡਰੇ। ਆਜਾ।
ਦੇਖੀ, ਉਹ ਟੋਕਰੀ ਦੇ ਵਿੱਚ ਵੜੀ ਜਾਂਦੀ।
ਅੱਜ ਉਹਦਾ ਜਾਣ ਦਾ ਮਨ ਨਹੀਂ ਹੈ, ਠੰਡ ਹੈ ਨਾ। ਜਾਂ ਤਾਂ ਉਹਦੇ ਲਈ ਬੂਟੇ ਪਰੇ ਕਿਤੇ ਰੂ ਰੱਖ ਦੋ।
ਹੈ ਅੰਮਾ?
ਰੂਮ ਕੱਢ ਕੇ ਉਹਦੇ ਰੱਖ ਲੈ ਕੋਨੇ 'ਚ।
ਮੈਂ ਉਰੇ ਖਾ ਲੈਣੀ ਜੈਕ ਨੇ, ਬੂਟੇ ਦੇ ਉੱਪਰ ਰੱਖ ਦੇ ਕਿਤੇ।
ਬੰਨਿਆ ਵਾ।
ਰਹਿਣ ਦੇ।
ਮਹਾ ਬੂਟੇ ਦੇ ਉੱਪਰ ਰੱਖ ਦੇ।
ਬਸ ਹੁਣ ਮੈਂ ਨਾ ਮਤਲਬ ਸੂਟ ਸਾਟ ਸੀਉਂਗੀ ਤੇ ਬਾਹਰ ਬੈਠੂੰਗੀ ਧੁੱਪੇ, ਕਿਉਂਕਿ ਸਿਹਤ ਠੀਕ ਨਹੀਂ ਹੈ, ਸਿਰ ਬਹੁਤ ਜ਼ਿਆਦਾ ਦੁਖਦਾ ਪਿਆ। ਇਸ ਕਰਕੇ ਨਾ ਮੈਂ ਵਲੌਗ ਵੀ ਬਸ ਇੰਨਾ ਕੀ ਬਣਾਇਆ ਤੇ ਤੁਸੀਂ ਥੋੜਾ ਜਿਹਾ ਹੀ ਵਲੌਗ ਬਣਾਇਆ, ਤੇ ਤੁਸੀਂ ਸਾਰਿਆਂ ਨੇ ਬਹੁਤ ਸਾਰਾ ਪਿਆਰ ਦੇਣਾ ਤੇ ਮੇਰੇ ਚੈਨਲ ਨੂੰ ਨਾ ਤੁਸੀਂ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ, ਠੀਕ ਆ? ਤੇ ਮੈਂ ਹੁਣ ਬਾਹਰ ਬਹਿ ਜਾ ਧੁੱਪੇ, ਤੇ ਸਿਹਤ ਨਾ ਠੀਕ ਜੀ ਨਹੀਂ ਹੈਗੀ। ਤੇ ਹੁਣ ਆਪਾਂ ਕੱਲ ਮਿਲਦੇ ਆ ਅਗਲੇ ਵਲੌਗ 'ਚ, ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you, bye bye.